ਨੀਲਮ ਰਾਣੀ, ਕੀ ਹੋਇਆ ਸੀਗਾ?
ਸਾਡਾ ਮੁੰਡਾ ਬਿਮਾਰ ਸੀਗਾ।
ਹਾਂਜੀ।
ਇਸ ਕਰਕੇ ਅਸੀਂ ਉੱਧਰ ਸੀਗੇ ਪਏ, ਸਾਡੇ ਸਾਰੇ ਚੋਰੀ ਕਰਕੇ ਮੁੰਡੇ ਨੇ ਬਾਹਰ ਜਾਣਾ ਸੀਗਾ, ਤਾਂ ਇਸ ਕਰਕੇ ਕੈਸ਼ ਬਾਹਰ ਰੱਖਿਆ ਸੀਗਾ ਘਰ ਦੇ ਵਿੱਚ।
ਬੰਦ ਕਰ। ਹਾਂਜੀ ਭੈਣ ਜੀ। ਜੀ। ਕਿੰਨਾ ਕੈਸ਼ ਸੀਗਾ?
2.5-3 ਲੱਖ ਰੁਪਈਆ ਸੀਗਾ।
2.5-3 ਲੱਖ ਰੁਪਈਆ ਸੀ।
ਹਾਂਜੀ, ਵਾਲੀਆਂ ਸੀਗੀਆਂ ਮੇਰੇ ਅੱਧੇ ਤੋਲੇ ਦੀਆਂ।
ਗੋਲਡ ਵੀ ਸੀਗਾ, ਸੋਨਾ ਵੀ ਸੀ? ਕਿੰਨੇ ਤੋਲੇ ਸੀ? ਅੱਧੇ ਤੋਲੇ ਦੀਆਂ।
ਹਾਂਜੀ।
ਤੇ ਕਿੱਦਾਂ ਨੁਕਸਾਨ ਹੋਇਆ? ਅਲਮਾਰੀ ਭੰਨੀ ਹੋਈ ਆ?
ਨਹੀਂ, ਗਰਿੱਲ ਭੰਨੀ।
ਗਰਿੱਲ ਭੰਨੀ ਆ ਫੇਰ?
ਹਾਂਜੀ, ਗਰਿੱਲ ਭੰਨ ਕੇ ਤਾਂ ਪੇਟੀਆਂ ਦੇ ਵਿੱਚੋਂ ਸਾਰਾ ਸਮਾਨ ਲੈ ਗਏ, ਪੈਸਾ ਵੀ ਲੈ ਗਏ, ਸਾਰੇ ਫੋਲ ਫਰਈਆ ਕਰ ਗਏ।
ਹੂੰ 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 ਹਾਂ ਹਾਂ। ਕੋਈ ਜ਼ਰੂਰੀ ਜਿਹੜੇ ਕਾਗਜ਼ ਉਹ ਵੀ ਲੈ ਗਏ?
ਉਹ ਦੇਖੇ ਨਹੀਂ, ਚੈੱਕ ਨਹੀਂ ਕੀਤੇ।
ਉਹ ਦੇਖੇ ਨਹੀਂ ਹਜੇ।
ਅੱਛਾ, ਪ੍ਰਸ਼ਾਸਨ ਨੂੰ ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਆ?
ਹਾਂਜੀ, ਦੇਤੀ ਹੈ।
ਕੀ ਮੰਗ ਕਰਦੇ ਹੋ?
ਸਾਡੇ ਪੈਸੇ ਮਿਲਣੇ ਚਾਹੀਦੇ, ਜੋ ਸਾਡਾ ਗਿਆ ਉਹ ਸਾਨੂੰ ਚਾਹੀਦਾ।
ਇਹ ਰਾਤੀ ਦੋਨੇ ਮਾਂ ਪੁੱਤ ਜਿਹੜੇ ਆ ਸੋ ਬਿਮਾਰ ਹੋ, ਮੁੰਡਾ ਬਿਮਾਰ ਹੋਣ ਦੇ ਕਾਰਨ ਇਹ ਸਾਹਮਣੇ ਘਰ ਸੁੱਤੇ ਪਏ ਸੀ। ਉਹਨਾਂ ਦਾ ਸਾਹਮਣੇ ਘਰ ਆ, ਉਹ ਸਾਹਮਣੇ ਸੁੱਤੇ ਸੀ।
ਜੀ ਜੀ।
ਦੋਨੇ ਮਾਂ ਪੁੱਤ ਘਰ ਰਹਿੰਦੇ ਆ, ਹੋਰ ਕੋਈ ਹੈ ਨਹੀਂ।
ਹਾਂਜੀ।
ਤੇ ਸੌਣ ਦੇ ਕਿਸੇ ਨੂੰ ਸੂਹ ਰੱਖੀ, ਪਿੱਛੇ ਦੀ ਕੋਈ ਟੱਪ ਕੇ ਆਏ ਆ। ਟੱਪ ਕੇ ਆ ਕੇ ਤਾਲਾ ਵੀ ਕਾਫੀ ਵੱਡਾ ਸੀ ਜਿਹੜਾ ਗਰਿੱਲ ਦਾ, ਤੋੜ ਕੇ ਤਕਰੀਬਨ 3 ਕੁ ਲੱਖ ਰੁਪਈਆ ਜਿਹੜਾ ਉਹ ਬਾਹਰ ਜਾਣ ਲਈ ਮੁੰਡੇ ਦੇ ਰੱਖਿਆ ਸੀਗਾ ਨਹੀਂ, ਬਾਹਰ ਭੇਜਣਾ ਸੀ ਉਹਨੇ।
ਹੂੰ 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 ਜੀ।
ਉਹ 3 ਲੱਖ ਰੁਪਈਆ ਉਹ ਕੈਸ਼ ਕੱਢ ਕੇ ਲਗਾਏ ਆ ਤੇ ਉਹ ਹੋਰ ਚੀਜ਼ ਨੂੰ ਕਿਸੇ ਨੂੰ ਨਹੀਂ ਹੱਥ ਨਹੀਂ ਲਾਇਆ।
ਹੂੰ। ਕੀ ਗੋਲਡ ਵੀ ਲਗਾਇਆ ਇੱਕ ਤੋਂ ਅੱਧੇ ਤੋਲੇ ਦੀ ਵਾਲੀਆਂ?
ਵਾਲੀਆਂ ਲੈ ਕੇ ਗਏ ਆ ਅੱਧੇ ਤੋਲੇ ਦੀਆਂ।
ਅੱਛਾ, ਹਾਂ ਹਾਂ।
ਬਾਕੀ ਉਹ ਦੇਖ ਰਹੇ ਆ। ਬਾਕੀ ਹੋਰ ਜਿੱਦਾਂ ਸਿਲੰਡਰ ਵਗੈਰਾ, ਜਿੱਦਾਂ ਕੋਈ ਹੋਰ ਚੀਜ਼ ਕੁਛ ਨਹੀਂ ਜਿਹੜੀ, ਪੈਸੇ ਤੇ ਵਾਲੀਆਂ ਜਿਹੜੀਆਂ।
ਉਹ ਚੀਜ਼ ਨਹੀਂ ਛੇੜੀ? ਕੋਈ ਲਾਗੇ ਸੀਸੀਟੀਵੀ ਕੈਮਰਾ ਲੱਗਾ?
ਕੈਮਰੇ ਲੱਗੇ ਆ, ਹੁਣ ਦੇਖ ਰਹੇ ਆ।
ਹਾਂ, ਓਕੇ।
ਪੁਲਿਸ ਨੂੰ ਵੀ ਸਵੇਰ ਦਾ ਕਿਹਾ ਆ, ਪੁਲਿਸ ਵੀ ਹਲੇ ਤੱਕ ਨਹੀਂ ਕੋਈ ਪਹੁੰਚੀ, ਪਹੁੰਚੀ ਨਹੀਂ।
ਪਹੁੰਚੀ ਨਹੀਂ? ਹਾਂ,
ਐਸਐਚਓ ਸਾਹਿਬ ਨੂੰ ਮੈਂ ਆਪ ਖੁਦ ਦੋ ਫੋਨ ਕੀਤੇ, ਉਹਨੂੰ ਫੋਨ ਨਹੀਂ ਮੇਰਾ ਪਿਕ ਕੀਤਾ।
ਠੀਕ ਹੈ ਜੀ।
ਤੇ ਅਮਰੀਕ ਸਿੰਘ ਨੂੰ ਕੀਤਾ, ਉਹ ਕਹਿੰਦਾ ਵੀ ਮੈਂ ਆ ਰਿਹਾ, ਆ ਰਿਹਾ, ਸਵੇਰ ਦੇ ਇੰਨੇ ਗਏ ਆ।
ਕਿਹੜਾ ਮਹੱਲਾ ਇਹ?
ਮਹੱਲਾ ਇਹ ਗੜਾ ਰੋਡ, ਵਾਰਡ ਨੰਬਰ 5, ਅੰਬੇਦਕਰ ਨਗਰ ਫਿਲੌਰ ਆ।
ਹਾਂ, ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਨਾਂ ਨੂੰ ਇਨਸਾਫ ਮਿਲਿਆ ਜਾਵੇ।
ਜਿੱਦਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਡੇਲੀ ਵਧੀ ਜਾਂਦੀਆਂ, ਪ੍ਰਸ਼ਾਸਨ ਇੱਥੇ ਕਮਜ਼ੋਰ ਨਜ਼ਰ ਆ ਰਿਹਾ, ਕੀ ਕਹਿਣਾ?
ਪ੍ਰਸ਼ਾਸਨ ਬਿਲਕੁਲ ਕਮਜ਼ੋਰ ਆ। ਡੇਲੀ ਦੀ ਡੇਲੀ ਕੋਈ ਨਾ ਕੋਈ ਨਸ਼ੇ, ਚੋਰੀਆਂ ਡੇਲੀ ਹੋ ਰਹੀਆਂ ਆ। ਕੋਈ ਇੱਧਰ ਧਿਆਨ ਨਹੀਂ ਹੈਗਾ। ਕੋਈ ਰਾਤ ਨੂੰ ਪੀਸੀਆਰ ਵਾਲੇ ਕੋਈ ਨਹੀਂ ਘੁੰਮਦੀ ਅੱਗੇ ਪੀਸੀਆਰ ਵਾਲੇ ਘੁੰਮਦੇ ਹੁੰਦੇ, ਹੁਣ ਕੋਈ ਨਹੀਂ ਪੀਸੀਆਰ ਵਾਲਾ ਆਉਂਦਾ, ਕਦੀ ਦੇਖਦੇ ਨਹੀਂ ਕੋਈ ਆ ਕੇ ਵੀ ਇੱਥੇ ਕਿਹੜੇ ਮਹੱਲੇ ਰਾਤ ਨੂੰ ਕੀ ਹੋ ਰਿਹਾ ਆ।
ਕੋਈ ਪੀਸੀਆਰ ਦਾ ਕੋਈ ਬਾਈਕ ਬੂਕ ਘੁੰਮਦੀ, ਮੋਟਰਸਾਈਕਲ? ਹਾਂ
ਬਹੁਤ ਮਾੜਾ ਹਾਲ ਹੈ।
ਹਾਂ, ਅਸੀਂ ਮਹੱਲਾ ਚੌਧਰੀਆਂ ਮੌਕੇ ਤੇ ਪਹੁੰਚੇ ਹਾਂ।
ਜੀ।
ਉਸ ਘਰ ਦੇ ਵਿੱਚ ਇਸ ਟਾਈਮ ਤੇ ਹਾਜ਼ਰ ਹਾਂ ਤੇ ਘਰ ਦੇ ਮੈਂਬਰ ਦੱਸ ਰਹੇ ਆ ਵੀ 2,80,000 ਰੁਪਇਆ ਗਾਇਬ ਹੈ।
ਹਾਂਜੀ। ਹਾਂਜੀ।
ਬਾਕੀ ਅੱਧਾ ਤੋਲਾ ਗੋਲਡ ਅੱਗੇ ਪਿੱਛੇ ਹੋਇਆ ਕੋਈ ਗਾਇਬ ਉਹ ਵੀ।
ਹਾਂਜੀ।
ਤੇ ਬਾਕੀ ਕੈਮਰੇ ਦੀ ਮਦਦ ਨਾਲ ਇਨਵੈਸਟੀਗੇਸ਼ਨ ਆਪਾਂ ਜੋ ਵੀ ਲਾਗੇ ਜਿੰਨੇ ਕੈਮਰੇ, ਸੀਸੀਟੀਵੀ ਕੈਮਰੇ, ਆਪਾਂ ਉਹਨਾਂ ਨੂੰ ਖੰਗਾਲ ਕੇ ਤੇ ਆਪਾਂ ਉਹ ਦੋਸ਼ੀਆਂ ਤੱਕ ਪਹੁੰਚਾਂਗੇ, ਜਲਦੀ ਤੋਂ ਜਲਦੀ ਪਹੁੰਚਾਂਗੇ।
ਹਾਂਜੀ।
ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਪੂਰੀ।
ਓਕੇ ਓਕੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।